ਰਾਵਣ ਨੇ ਕਿਉਂ ਕਾਲ ਬਾਬੇ ਨੂੰ ਬੰਨਿਆ ਹੋਇਆ ਸੀ? ਚਾਰ ਵੇਦ ਦਾ ਗਿਆਤਾ ਸੀ।
ਚਾਰ ਵਜੇ ਦਾ ਗਿਆ ਤਾ।
ਜਿਹੜੀ ਵੇਦ ਬਾਣੀ ਹੈ, ਗੁਰਬਾਣੀ ਹੈ, ਇਹ ਕਾਲ ਨਾਲ ਮੁਕਾਬਲਾ ਕਰਨ ਵਾਲੀ ਚੀਜ਼ ਹੈ। ਇਹ ਕਾਲ ਪੁਰਖ ਕਾ ਮਰਦਾ ਮਾਨ, ਇਹ ਕਾਲ ਪੁਰਖ ਦਾ ਮਾਨ ਮਰਦਨ ਕਰਨ ਵਾਲੀ ਹੈ।
ਮਾਣ।
ਇਹ ਉਹ ਲੜਾਈ ਸਿਖਾਉਂਦੀ ਹੈ, ਉਹੀ ਲੜਾਈ ਲੜ ਰਹੀ ਹੈ ਦੁਰਗਾ ਚੰਡੀ। ਹੋਰ ਲੜਾਈ ਕਾਹਦੀ ਲੜ ਰਹੀ ਹੈ? ਇਹੀ ਤਾਂ ਲੜਾਈ ਹੈ ਜ਼ਿੰਦਗੀ ਦੀ, ਕਾਲ ਤੇ ਫਤਿਹ ਪਾਉਣੀ, ਮੌਤ ਤੇ ਫਤਿਹ ਪਾਉਣੀ। Esi marni jo mare ਬਹੁੜ ਨਾ ਮਰਨਾ ਹੋਏ, ਇਸ ਤਰੀਕੇ ਨਾਲ ਮਰ ਜਾਣਾ, ਮਰਨ ਹੋਵੇ ਹੀ ਨਾ ਦੁਬਾਰਾ। ਮਰਤਾ ਮਰਤਾ ਜਗ ਮੂਆ, ਮਰ ਪੀਣਾ ਜਾਣਿਆ ਕੋਏ। ਸੰਸਾਰ ਮਰੀ ਜਾਂਦਾ ਜਦਾਂ ਪੈਦਾ ਹੋਇਆ, ਪਰ ਮਰਨਾ ਕੀ ਹੈ ਜਾਣਿਆ ਹੀ ਨਹੀਂ ਕਿਸੇ ਨੇ। ਮਰਨਾ ਨਹੀਂ ਅਸੀਂ ਜਾਣਦੇ ਕੀ ਹੁੰਦਾ, ਜਾਣਨਾ ਮਰਨਾ ਤੇ ਮਰਨ ਦੀ ਜਾਂਚ ਹੈ ਕਿ ਜੀਵਨ ਦੀ ਜਾਂਚ ਹੈ? ਜੀਵਨ ਤਾਂ ਆਪੇ ਚੱਲੀ ਜਾਂਦਾ, ਜਿਉਂਦਾ ਤਾਂ ਹੈ ਉਹ, ਜਾਂਚ ਕਾਹਦੀ ਹੈ? ਮਹਾਦੀਨ ਕੇਤੇ ਪ੍ਰਿਥੀ ਮਾਝ ਹੂਏ। ਕਿੰਨੇ ਮਹਾਦੀਨ? ਮਹਾਦੀਨ ਮੁਹੰਮਦ ਸਾਹਿਬ ਪ੍ਰਿਥੀ ਤੇ ਕਈ ਮਹਾਦੀਨ ਹੋਏ ਨੇ, ਕਿੰਨੇ ਹੋਏ ਨੇ ਔਲੀਏ ਪ੍ਰਿਥੀ ਮਾਝ ਹੋਏ। ਸਮੇਂ ਆਪਣੇ ਆਪਣੇ
ਸਮੈ ਆਪਣੀ ਆਪਣੀ ਅੰਤ ਮੂਏ।
ਆਪਣੀ ਆਪਣੀ ਅੰਤ ਆਪਣੇ ਆਪਣੇ ਸਮੇਂ ਸਾਰੇ ਸਰੀਰ ਛੱਡ ਗਏ।
ਜੇਤੇ ਔਲੀਆ ਅੰਬੀਆ ਹੋਏ ਬੀਤੇ, ਤਿਤਿਓ ਕਾਲ ਜੀਤਾ ਨਾ ਤੇ ਕਾਲ ਜੀਤੇ।
ਜਿਤੇ ਔਲੀਆ ਅੰਬੀਆ ਹੋਏ ਬੀਤੇ, ਜਿੰਨੇ ਔਲੀਆ, ਔਲੀਆ ਇੱਕ ਤਾਂ ਔਲੀਆ ਹੁੰਦਾ, ਇੱਕ ਔਲੀਆ ਅੰਬੀਆ ਹੁੰਦਾ। ਔਲੀਆ ਅੰਬੀਆ ਉਹਨੂੰ ਕਹਿੰਦੇ ਨੇ ਜਿਹੜਾ ਕੱਚਾ ਹੋਵੇ, ਜੋ ਕੱਚੀ ਅੰਬੀ ਕੱਚੇ ਅੰਬ ਨੂੰ ਕਹਿੰਦੇ ਨੇ, ਅੰਬੀ ਕੱਚੇ ਅੰਬ ਨੂੰ ਕਹਿੰਦੇ ਨੇ। ਔਲੀਆ ਅੰਬੀਆ ਜਿਹੜਾ ਹੈਗਾ ਉਹ ਜੋ ਕੱਚਾ ਹੈ, ਉਹਦੀ ਗੱਲ ਕੱਚੀ ਹੈ, ਪੱਕੀ ਨਹੀਂ ਹੈ, ਉਹ ਰਸ ਨਹੀਂ ਹੈ ਉਹਦੇ ਚ, ਮਿਠਾਸ ਨਹੀਂ ਹੈ ਉਹਦੇ ਵਿੱਚ। ਇਹ ਔਲੀਆ ਅੰਬੀਆ ਨੇ, ਔਲੀਆ ਨਹੀਂ ਹਨ, ਕਹਿੰਦੇ ਨੇ ਔਲੀਆ ਹੈ, ਔਲੀਆ ਅੰਬੀਆ ਹੋਏ ਬੀਤੇ, ਉਹ ਚੁੱਕੇ ਨੇ ਜਿੰਨੇ, ਕਿ ਉਹਨਾਂ ਦੀ ਬਾਣੀ ਲਿਖੀ ਹੋਈ ਹੈ ਨਾ, ਉਹਦੇ ਵਿੱਚ ਅੰਬੀ ਵਾਲੀ ਗੱਲ ਹੈ ਨਹੀਂ ਨਾ, ਉਹ ਰਸ ਹੈ ਨਹੀਂ ਨਾ ਪੱਕੇ ਵਾਲਾ।
ਤਿਤਿਓ ਕਾਲ
ਹਾਂ, ਤੇ ਉਹ ਕਾਲ ਜੀਤਾ ਨਾ ਤੇ ਕਾਲ ਜੀਤੇ, ਉਹਨਾਂ ਨੂੰ ਵੀ ਕਾਲ ਨੇ ਜਿੱਤ ਲਿਆ, ਕਾਲ ਨੂੰ ਨਹੀਂ ਜਿੱਤ ਸਕੇ ਉਹ। ਕਾਲ ਨੂੰ ਜਿੱਤਣ ਦੀ ਉਹਨਾਂ ਨੇ ਗੱਲ ਵੀ ਨਹੀਂ ਕੀਤੀ ਕਿਤੇ, ਕਾਲ ਨੂੰ ਜਿੱਤਣ ਦਾ ਕੋਈ ਉਹਨਾਂ ਦਾ ਪ੍ਰੋਗਰਾਮ ਵੀ ਨਹੀਂ ਸੀ, ਇਸ ਕਰਕੇ ਅੰਬੀਆ ਸੀ ਉਹ। ਕਾਲ ਨੂੰ ਜਿੱਤਣ ਦੀ ਤਾਂ ਉਹਨਾਂ ਨੇ ਅਜੇ ਸੁਪਨਾ ਵੀ ਨਹੀਂ ਲਿਆ ਸੀ, ਖਿਆਲ ਹੀ ਨਹੀਂ ਪ੍ਰਗਟ ਹੋਇਆ ਉਹਨਾਂ ਦੇ ਅੰਦਰ, ਕਾਲ ਨੂੰ ਜਿੱਤਣ ਦਾ ਖਿਆਲ ਹੀ ਨਹੀਂ ਪ੍ਰਗਟ ਹੋਇਆ। ਜਿਹਦੇ ਖਿਆਲ ਪ੍ਰਗਟ ਹੋਊ, ਬਾਅਦ ਦੇ ਵਿੱਚ ਜਿੱਤੇ ਨਾ ਜਿੱਤੇ ਉਹ ਤਾਂ ਬਾਅਦ ਦੀ ਗੱਲ ਹੈ, ਕੋਸ਼ਿਸ਼ ਤਾਂ ਕਰੇ ਕਾਲ ਜਿੱਤਣ ਦੀ, ਉੱਥੇ ਤਾਂ ਖਿਆਲ ਵੀ ਨਹੀਂ ਇਸ ਗੱਲ ਦਾ ਕਾਲ ਜਿੱਤਣ ਦਾ। ਹਾਂਜੀ,
ਜਿਤੇ ਰਾਮ ਸੇ ਕ੍ਰਿਸ਼ਨ ਹੋਏ ਬਿਸ਼ਨ ਆਏ, ਤਿਤਿਓ ਕਾਲ ਖਾਪਿਓ ਨਾ ਤੇ ਕਾਲ ਘਾਏ।
ਜਿੱਤੇ ਰਾਮ ਸੇ ਕ੍ਰਿਸ਼ਨ, ਦੇਖੋ ਰਾਮ ਸੇ ਕ੍ਰਿਸ਼ਨ ਸੇ ਨਹੀਂ ਹੈ, ਵਿਚਾਲੇ ਸੇ ਨਹੀਂ ਲੱਗਿਆ ਹੋਇਆ।
ਹਾਂ, ਜਿਤੇ ਰਾਮ ਸੇ ਕ੍ਰਿਸ਼ਨ ਹੋਏ ਆਏ, ਵਿਸ਼ਨ ਹੋਏ ਆਏ।
ਵਿਚਾਲੇ ਜੇ ਦੋ ਹੁੰਦੇ, ਵਿਚਾਲੇ ਸੇ ਲੱਗਣੀ ਸੀ ਇੱਥੇ।
ਹਾਂ, ਜਿਤੇ ਰਾਮ ਸੇ ਕ੍ਰਿਸ਼ਨ ਸੇ ਹੈ ਲੱਗਦਾ।
ਨਾ, ਜਿੱਥੇ ਰਾਮ ਸੇ ਕ੍ਰਿਸ਼ਨ ਸੇ ਹੋਤ ਆਏ ਲੱਗਦਾ, ਲੱਗਦਾ ਨਾ। ਔਰ ਸੇ ਦੀ ਇੱਥੇ ਲੋੜ ਹੈ, ਤਾਂ ਨਹੀਂ ਲਾਈ। ਸੇ ਦੀ ਲੋੜ ਹੈ, ਭੁੱਖ ਹੈ ਸੇ ਦੀ, ਕਵਿਤਾ ਦੇ ਲਿਹਾਜ਼ ਨਾਲ ਸੇ ਦੀ ਭੁੱਖ ਹੈ ਇੱਥੇ, ਲੇਕਿਨ ਲਾਈ ਨਹੀਂ। ਕਵਿਤਾ 'ਚ ਬੋਰਡ ਪਾ ਲਿਆ ਪਰ ਸੇ ਨਹੀਂ ਵਿੱਚ ਲਾਈ, ਕਿਉਂਕਿ ਦੋਏ ਹੈ ਉਹ ਇੱਕ। ਜਿੱਤੇ ਰਾਮ ਸੇ ਕ੍ਰਿਸ਼ਨ ਇੱਕੋ ਹੋ ਗਿਆ ਨਾ, ਫਿਰ ਦੋ ਤਾਂ ਹੋਏ ਨਾ। ਰਾਮ ਵਰਗੇ ਕ੍ਰਿਸ਼ਨ ਹੋਤ ਆਏ, ਹੁੰਦੇ ਆਏ ਨੇ।
ਹੋਏ ਵਿਸ਼ਨ ਆਏ।
ਵਿਸ਼ਨੂੰ ਦਾ ਅਵਤਾਰ ਹੋਏ, ਵਿਸ਼ਨ ਆਏ, ਵਿਸ਼ਨੂੰ ਦਾ ਅਵਤਾਰ ਹੋਏ ਨੇ ਜਿਹਨਾਂ ਨੂੰ ਇਹ ਕਹਿੰਦੇ ਨੇ।
ਤਿਤਿਓ ਕਾਲ ਖਾਪਿਓ ਨਾ ਤੇ ਕਾਲ ਘਾਏ।
ਤੇ ਉਹ ਕਾਲ ਖਾਪਿਆ ਨਾ ਤੇ ਕਾਲ ਕਾਏ, ਉਹਨਾਂ ਨੂੰ ਵੀ ਕਾਲ ਨੇ ਖਪਾਤਾ। ਕਾਲ ਦੇ ਨਹੀਂ ਕੋਈ ਉਹ, ਕਾਲ ਨਾਲ ਜੱਫਾ ਨਹੀਂ ਲਾ ਸਕੇ, ਕਾਲ ਨੂੰ ਦੋ ਪੈਰ ਪਿੱਛੇ ਨਹੀਂ ਹਟਾ ਸਕੇ, ਕਾਲ ਨਾਲ ਉਹਨਾਂ ਨੇ ਜੰਗ ਯੁੱਧ ਕੀਤਾ ਹੀ ਨਹੀਂ। ਦੇਖੋ, ਰਾਵਣ ਦਾ ਕਾਲ ਨਾਲ ਜੰਗ ਦਿਖਾਇਆ, ਰਾਵਣ ਦਾ ਕਾਲ ਬੰਨਿਆ ਹੋਇਆ ਸੀ, ਪਰ ਰਾਮਚੰਦਰ ਦਾ ਦਿਖਾਇਆ ਨਹੀਂ ਹੋਇਆ।
ਹਾਂ।
ਇਹਦਾ ਮਤਲਬ ਰਾਵਣ ਜਿਹੜਾ ਸੀ ਵੇਦ ਦਾ ਗਿਆਤਾ ਰਾਵਣ ਸੀ। ਜਿਹੜੇ ਗੁਰਮਤਿ ਦੇ ਧਾਰਨੀ ਨੇ ਕਾਲ ਨਾਲ ਉਹਨਾਂ ਦਾ ਪੰਜਾ ਪੈਂਦਾ ਹੈ, ਬਾਕੀਆਂ ਦਾ ਨਹੀਂ ਪੈਂਦਾ ਹੈ। ਰਾਵਣ ਨੇ ਕਿਉਂ ਕਾਲ ਬਾਬੇ ਨੂੰ ਬੰਨਿਆ ਹੋਇਆ ਸੀ? ਚਾਰ ਵੇਦ ਦਾ ਗਿਆਤਾ ਸੀ।
ਸਰਵੇ ਦਾ ਗਿਆ ਤਾ
ਜਿਹੜੀ ਵੇਦ ਬਾਣੀ ਹੈ, ਗੁਰਬਾਣੀ ਹੈ, ਇਹ ਕਾਲ ਨਾਲ ਮੁਕਾਬਲਾ ਕਰਨ ਵਾਲੀ ਚੀਜ਼ ਹੈ। ਇਹ ਕਾਲ ਪੁਰਖ ਕਾ ਮਰਦਾ ਮਾਨ, ਇਹ ਕਾਲ ਪੁਰਖ ਦਾ ਮਾਨ ਮਰਦਨ ਕਰਨ ਵਾਲੀ ਹੈ।
ਮਾਣ।
ਇਹ ਉਹ ਲੜਾਈ ਸਿਖਾਉਂਦੀ ਹੈ, ਉਹੀ ਲੜਾਈ ਲੜ ਰਹੀ ਹੈ ਦੁਰਗਾ ਚੰਡੀ। ਹੋਰ ਲੜਾਈ ਕਾਹਦੀ ਲੜ ਰਹੀ ਹੈ? ਇਹੀ ਤਾਂ ਲੜਾਈ ਹੈ ਜ਼ਿੰਦਗੀ ਦੀ, ਕਾਲ ਤੇ ਫਤਿਹ ਪਾਉਣੀ, ਮੌਤ ਤੇ ਫਤਿਹ ਪਾਉਣੀ। Esi marni jo mare ਬਹੁੜ ਨਾ ਮਰਨਾ ਹੋਏ, ਇਸ ਤਰੀਕੇ ਨਾਲ ਮਰ ਜਾਣਾ, ਮਰਨ ਹੋਵੇ ਹੀ ਨਾ ਦੁਬਾਰਾ। ਇਸ ਤਰੀਕੇ ਨਾਲ ਮਰ ਜਾਣਾ ਕਿ ਮਰਨ ਨਾ ਹੋਵੇ। ਵਿਦਵਾਨਾਂ ਨੂੰ ਲੱਗਦਾ ਗੁਰਬਾਣੀ ਜੀਵਨ ਜਾਂਚ ਹੈ, ਲੱਗਣਾ ਹੀ ਸੀ ਇਹਨਾਂ ਨੂੰ, ਕਿਉਂ ਜਿਉਣਾ ਹੀ ਚਾਹੁੰਦੇ ਨੇ ਵਿਚਾਰੇ, ਇਹ ਮਰਨਾ ਚਾਹੁੰਦੇ ਨਹੀਂ ਨਾ, ਮਰਨਾ ਕਬੂਲ ਨਹੀਂ ਨਾ ਕਰਦੇ। ਸ਼ਰਤ ਹੈ ਪਹਿਲਾਂ ਮਰਨ ਕਬੂਲ। ਇਹ ਸਿੱਖੀ ਦੇ ਵਿਹੜੇ ਤਾਂ ਨਹੀਂ ਵੜਦੇ ਨਾ, ਸ਼ਰਤ ਇਹ ਹੈ ਮਰਨ ਕਬੂਲ। ਜਿਹੜਾ ਵਿਹੜੇ 'ਚ ਵੜ ਗਿਆ ਫਿੜਕੀ ਦੇ ਅੰਦਰ, ਫਿਰ ਤਾਂ ਉਹਨਾਂ ਨੇ ਮਰਨ ਕਬੂਲ ਹੈ। ਇਹ ਤਾਂ ਨਹੀਂ ਵੜਦੇ ਵਿਦਵਾਨ। ਇਹ ਪ੍ਰਚਾਰ ਦੇ ਵੀ ਉੱਡ ਰਹੇ, ਜੀਵਨ ਜਾਂਚ ਹੈ, ਜੀਵਨ ਜਾਂਚ ਕਾਹਨੂੰ ਹੈ, ਤਾਂ ਮਰਨ ਜਾਂਚ ਹੈ। ਗੁਰਬਾਣੀ ਮਰਨ ਜਾਂਚ ਹੈ, ਜੀਵਨ ਜਾਂਚ ਬਿਲਕੁਲ ਨਹੀਂ। ਮੂਰਖ ਨੇ ਜਿਹੜੇ ਜੀਵਨ ਜਾਂਚ ਇਹਨੂੰ ਮੰਨਦੇ ਨੇ।
ਮਰਨ ਕਬੂਲ।
ਮਰਤਾ ਮਰਤਾ ਜਗ ਮੂਆ, ਮਰ ਪੀਣਾ ਜਾਣਿਆ ਕੋਏ। ਸੰਸਾਰ ਮਰੀ ਜਾਂਦਾ ਜਦਾਂ ਪੈਦਾ ਹੋਇਆ, ਪਰ ਮਰਨਾ ਕੀ ਹੈ ਜਾਣਿਆ ਹੀ ਨਹੀਂ ਕਿਸੇ ਨੇ। ਮਰਨਾ ਨਹੀਂ ਅਸੀਂ ਜਾਣਦੇ ਕੀ ਹੁੰਦਾ, ਜਾਣਨਾ ਮਰਨਾ।
ਤੇ ਮਰਨ ਦੀ ਜਾਂਚ ਹੈ ਕਿ ਜੀਵਨ ਦੀ ਜਾਂਚ ਹੈ? ਜੀਵਨ ਤਾਂ ਆਪੇ ਚੱਲੀ ਜਾਂਦਾ, ਜਿਉਂਦਾ ਤਾਂ ਹੈ ਉਹ, ਜਾਂਚ ਕਾਹਦੀ ਹੈ? ਜਾਂਚ ਤਾਂ ਤਾਂ ਹੋਵੇ, ਜਾਂਚ ਉਹ ਚੀਜ਼ ਦੀ ਜਿਹੜੀ ਸਾਡੇ ਕੋਲ ਨਾ ਹੋਵੇ। ਡਰਾਈਵਰੀ ਜਾਣਦਾ ਨਹੀਂ, ਜਾਂਚ ਸਿੱਖੂਗਾ। ਡਾਕਟਰੀ ਜਾਣਦਾ ਨਹੀਂ, ਜਾਂਚ ਸਿੱਖੂਗਾ। ਜੀਵਨ ਤਾਂ ਜੀ ਰਿਹਾ, ਜਾਂਚ ਇਹਦੀ ਕਾਹਦੀ ਹੈ? ਜੀ ਰਿਹਾ, ਜਾਨਵਰ ਵੀ ਜੀ ਰਹੇ ਨੇ, ਸਾਰੇ ਜੀ ਰਹੇ ਨੇ, ਇਹਦੀ ਕਾਹਦੀ ਜਾਂਚ ਹੈ? ਸਾਹ ਆਉਂਦਾ, ਸਾਹ ਤੁਸੀਂ ਲੈਂਦੇ ਹੋ, ਸਾਹ ਲੈਣ ਦੀ ਜਾਂਚ ਸਿੱਖ ਲਓ, ਫਿਰ ਕਿਵੇਂ ਲੈਣਾ? ਫਿਰ ਮਰਦੇ ਹੀ ਨਹੀਂ। ਫਿਰ ਤਾਂ ਤੁਸੀਂ ਸਾਹ ਲੈਣ ਦੀ ਜਾਂਚ ਸਿੱਖੋ। ਕਿੱਡੇ ਬੇਅਕਲ ਨੇ, ਕਿੱਡੇ ਮੂਰਖ ਨੇ। ਨਾਲੇ ਅਕਲਦਾਰ ਵਿਦਵਾਨ ਦਾ ਤਾਂ ਮੇਲ ਹੀ ਨਹੀਂ ਹੈ, ਇਹਨਾਂ ਦਾ ਕੀ ਕੰਮ? ਪੰਡਤ ਔਰ ਅਕਲ ਦੋਵੇਂ ਵੈਰੀ ਨੇ। ਕਹਿੰਦੇ ਤਾਂ ਸਿੱਖਾਂ ਨੂੰ ਨੇ ਪੰਡਤ ਰਹੇ ਨੇ, ਪਰ ਸਿੱਖ ਹੁਣ ਦੱਸ ਦੇਣਗੇ ਵੀ ਅਕਲ ਪੰਡਤ ਕੋਲ ਹੁੰਦੀ ਹੈ ਕਿ ਸਿੱਖ ਕੋਲ ਹੁੰਦੀ ਹੈ। ਸਿੱਖੀ ਨਿਰਾ ਹੀ ਅਕਲ ਦਾ ਘਰ ਹੈ, ਖਜ਼ਾਨਾ। ਸਿੱਖੀ ਤਾਂ ਨਾ ਅਕਲ ਦਾ ਘਰ ਦਾ, ਪਰ ਜੇ ਸਿੱਖ ਸਿੱਖੀ ਹੋ ਛੱਡ ਦੇਣ ਫਿਰ ਕੀ ਹੈ? ਉਹ ਪੰਡਤ ਵੀ ਅਕਲ ਦੇ ਦੁਸ਼ਮਣ ਨੇ। ਉਹ ਤਾਂ ਕਹਿੰਦਾ ਇਹਨਾਂ ਨੇ ਸਿੱਖੀ ਛੱਡਤੀ। ਜਿਹਨਾਂ ਕੋਲ ਸਿੱਖੀ ਹੈ ਦੱਸ ਦੇਣਗੇ ਹੁਣ ਉਹਨਾਂ ਨੂੰ ਵੀ ਅਕਲ ਕੀ ਹੁੰਦੀ ਹੈ। ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ ਸਿੱਖਣਾ ਪਤਾ ਹੀ ਨਹੀਂ ਕੈਸਾ ਮਰਨਾ ਹੁੰਦਾ। ਇਹ ਮਰਨ ਜਾਂਚ ਹੈ। ਪਹਿਲਾਂ ਮਰਨ ਕਬੂਲੂਗਾ ਤਾਂ ਮਰਨ ਜਾਂਚ ਹੈ। ਫਿਰ ਕਬੀਰ ਕਹਿੰਦਾ ਜਦ ਮਰਨਾ ਕਬੂਲ ਲਿਆ, ਮਨ ਮੰਨ ਗਿਆ। ਫਿਰ ਪੁੱਛਦਾ ਅਬ ਕੈਸੇ ਮਰੂੰ? ਫਿਰ ਮਰਨ ਜਾਂਚ ਵਾਲੀ ਗੱਲ ਆ ਗਈ। ਅਬ ਕੈਸੇ ਮਰੂੰ, ਮਰਨ ਮਨ ਮੰਨਿਆ, ਮੇਰਾ ਮਨ ਮਰਨ ਨੂੰ ਮੰਨਿਆ, ਹੁਣ ਮੈਂ ਕਿਵੇਂ ਮਰਾਂ? ਅੱਗੋਂ ਜਵਾਬ ਆਇਆ, ਮਰ ਮਰ ਗਏ ਜਿਨ ਰਾਮ ਨ ਜਾਣਿਆ। ਤੈਂ ਮਰਨਾ ਸਿੱਖ ਲਿਆ, ਹੁਣ ਤੂੰ ਮਰਦਾ ਹੀ ਨਹੀਂ। ਮਰਦਾ ਤਾਂ ਉਹ ਹੁੰਦਾ ਜਿਹਨੇ ਰਾਮ ਨਹੀਂ ਜਾਣਿਆ। ਤੈਂ ਰਾਮ ਜਾਣ ਲਿਆ, ਤੈਨੂੰ ਕੌਣ ਮਾਰ ਦੂ? ਮਰੇ ਤੇ ਬਿਨਾਂ ਰਾਮ ਨਹੀਂ ਜਾਣਿਆ ਜਾਂਦਾ। ਮਰੇ ਤੇ ਬਿਨਾਂ, ਮਨ ਮਾਰੇ ਤੇ ਬਿਨਾਂ ਰਾਮ ਨਹੀਂ ਜਾਣਿਆ ਜਾਂਦਾ। ਜਿਹਨੇ ਰਾਮ ਜਾਣ ਲਿਆ ਮਰਦਾ ਨਹੀਂ ਹੁੰਦਾ। ਮਰੇ ਤੇ ਬਿਨਾਂ ਰਾਮ ਨਹੀਂ ਜਾਣਿਆ ਜਾਂਦਾ। ਮਨ ਮਾਰੇ ਤੇ ਬਿਨਾਂ ਪੜਿਆ ਨਹੀਂ ਜਾਂਦਾ। ਮਨ ਮਾਰੇ ਤੇ ਬਿਨਾਂ ਤਾਂ ਕੁਝ ਵੀ ਨਹੀਂ ਹੁੰਦਾ। ਮਨ ਮਾਰੇ ਤੇ ਬਿਨਾਂ ਬੈਠਿਆ ਨਹੀਂ ਜਾਂਦਾ। ਮਨ ਮਾਰੇ ਤੇ ਬਿਨਾਂ ਕੰਮ ਨਹੀਂ ਹੁੰਦਾ। ਮਨ ਮਾਰੇ ਤੇ ਬਿਨਾਂ ਦੁਕਾਨ ਨਹੀਂ ਹੁੰਦੀ। ਮਨ ਮਾਰੇ ਤੇ ਬਿਨਾਂ ਤਾਂ ਕੋਈ ਕੁਝ ਵੀ ਨਹੀਂ ਹੁੰਦਾ। ਮਨ ਨੂੰ ਵਸ 'ਚ ਕਰਨਾ, ਮਨ ਮਾਰਨਾ ਮਤਲਬ ਮਨ ਵਸ 'ਚ ਕਰਨਾ, ਮਨ ਨੂੰ ਕੰਟਰੋਲ 'ਚ ਕਰਨਾ। ਆਊਟ ਆਫ ਕੰਟਰੋਲ ਹੈ ਮਨ, ਇਹਨੂੰ ਕੰਟਰੋਲ 'ਚ ਕਰਨਾ, ਇਹਦਾ ਮਾਰਨਾ, ਇਹਦਾ ਅਵਾਰਾਗਰਦੀ ਵਾਲਾ ਸੁਭਾਅ ਮਾਰਨਾ। ਮਰ ਮਰ ਗਏ ਜਿਨ ਰਾਮ ਨ ਜਾਣਿਆ। ਜਿਹਨੇ ਰਾਮ ਜਾਣ ਲਿਆ, ਰਾਮ ਕਾ ਨਾਮ ਜਾਣ ਲਿਆ, ਉਹ ਮਰਦਾ ਹੀ ਨਹੀਂ ਹੁੰਦਾ। ਇਸ ਕਰਕੇ ਮਰਨਾ ਹੀ ਜਾਣਨਾ। ਇਹ ਮਰਨ ਜਾਂਚ ਹੈ, ਜੀਵਨ ਜਾਂਚ ਨਹੀਂ ਹੈ। ਸਾ ਜੀਵਨ ਦੀ ਤਾਂ ਪ੍ਰਾਪਤੀ ਹੋਣੀ ਹੈ ਫਿਰ ਬਾਅਦ ਚ।
ਸਤ ਜੀਵਨ ਵਾਸਤੇ ਮਰਨ ਦੀ ਜਾਂਚ ਸਿੱਖਣੀ ਹੈ। ਇਹ ਕਹਿ ਸਕਦਾ ਸਤ ਜੀਵਨ ਦੀ ਪ੍ਰਾਪਤੀ ਵਾਸਤੇ ਮਰਨ ਦੀ ਜਾਂਚ ਹੈ ਸਿੱਖਣੀ। ਮਰਨ ਦੀ ਜਾਂਚ ਕਾਹਦੇ ਵਾਸਤੇ? ਸਤ ਜੀਵਨ ਦੀ ਪ੍ਰਾਪਤੀ ਵਾਸਤੇ। ਠੀਕ ਜਵਾਬ ਇਹਦਾ ਇਹ ਹੈ।